ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਸਮਾਰਟ ਕਿਸਾਨ pb31 channel YouTube ਤੇ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਤੁਹਾਡੇ ਵਾਸਤੇ ਬਹੁਤ ਕੰਮ ਦੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਗੱਲ ਕਰਦੇ ਹਾਂ ਮੂੰਗੀ ਵਾਸਤੇ ਤੇ ਨਰਮੇ ਵਾਸਤੇ, ਵੀ ਕਿਹਨੂੰ ਕਿਹੜੀ ਚੀਜ਼ ਨੁਕਸਾਨ ਕਰਦੀ ਹੈ, ਕਿਹੜੀ ਚੀਜ਼ ਕਿਹਨੂੰ ਫਾਇਦਾ ਕਰਦੀ ਹੈ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਪਰ ਵੀਰਾ ਬਣ ਕੇ ਵੀਡੀਓ ਧਿਆਨ ਨਾਲ ਸੁਣ ਲਿਆ ਕਰੋ, ਕਿਉਂਕਿ ਕੰਮ ਦੀ ਚੀਜ਼ਾਂ ਵਿੱਚ ਬਹੁਤ ਹੁੰਦੀਆਂ। ਜਿਵੇਂ ਇੱਕ ਬਾਈ ਨੇ ਮੈਸੇਜ ਕੀਤਾ ਸੀ ਕਿ ਬਾਈ ਬਕਵਾਸ ਕਰਦੇ ਹੋ, ਪਤਾ ਨਹੀਂ ਸਮਝ ਬਾਹਰ ਕੰਮ ਹੈ ਬਾਈ ਨੂੰ ਕੀ ਚੀਜ਼ ਬਕਵਾਸ ਲੱਗੀ ਵੀਡੀਓ ਵਿੱਚ। ਮੈਂ ਉਹ ਤੋਂ ਪਹਿਲਾਂ ਮਾਫੀ ਮੰਗਦਾ ਬਾਈ, ਜੇ ਕਿਤੇ ਬਕਵਾਸ ਹੋਇਆ ਤਾਂ ਮੈਂ ਇਸ ਤੋਂ ਮਾਫੀ ਮੰਗਦਾ। ਪਰ ਆਪਾਂ ਪੜ੍ਹੇ ਲਿਖੇ ਬੰਦੇ ਹਾਂ ਨਾ, ਐਜੂਕੇਟਡ ਬੰਦੇ ਹਾਂ, ਆਪਾਂ ਨੂੰ ਗੱਲ ਕਰਨ ਦੇ ਤਰੀਕੇ ਸਾਨੂੰ ਸਿੱਖਣੇ ਪੈਣਗੇ। ਚਲੋ ਛੱਡੋ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਸੱਜਣ ਮਿੱਤਰਾਂ ਨੇ ਇਸ ਟਾਈਮ ਮੂੰਗੀ ਦੀ ਬਿਜਾਈ ਕੀਤੀ ਹੋਈ ਹੈ, ਉਹ ਤੁਸੀਂ ਐਕਸਟਰਾ 200 ਤੋਂ 300 ਰੁਪਏ ਐਕਸਟਰਾ ਖਰਚਾ ਕਰ ਦਿਓ, ਔਰ ਤੁਹਾਡਾ 200-300 ਰੁਪਏ ਖਰਚਾ ਕੀਤਾ ਸਾਡੇ ਹੋਰ ਫਾਰਮਰ ਵੀਰ ਦਾ ਜਿਹੜਾ ਨੁਕਸਾਨ ਹੈ ਉਹ ਲੱਖਾਂ ਦਾ ਹੋਣ ਤੋਂ ਬਚਾ ਲੂਗਾ। ਉਹ ਆਪਾਂ ਗੱਲ ਕਿਉਂ ਕਰ ਰਹੇ ਹਾਂ, ਆਪਾਂ ਉਸੇ ਵਿਸ਼ੇ ਗੱਲ ਕਰਦੇ ਵੀ ਉਹ ਕਿਵੇਂ ਬਚੂਗਾ। ਕਿਉਂਕਿ ਦੇਖੋ, ਜਿਹੜੇ ਕੁਛ ਕੁ ਏਰੀਆ ਤਾਂ ਹੈਗੇ ਆ ਵੀ ਜਿੱਥੇ ਜਿਹੜੇ ਨਰਮੇ ਦੀ ਖੇਤੀ ਹੈ ਜਾਂ ਕਾਟਨ ਦੀ ਖੇਤੀ ਹੈ ਬਹੁਤ ਘੱਟ ਆਉਂਦੀ ਹੈ, ਲੇਕਿਨ ਜਿਵੇਂ ਸਾਡਾ ਡਿਸਟ੍ਰਿਕਟ ਮਾਨਸਾ ਦੇ ਆਪਾਂ ਗੱਲ ਕਰਦੇ ਹਾਂ, ਸਾਡਾ ਕੁਛ ਕੁ ਜਿਹੜੀ ਸਾਈਡ ਹੈ ਝੁਨੀਰ ਸਰਦੂਲਗੜ੍ਹ, ਇਹ ਸਾਈਡ ਵਿੱਚ ਜਿਹੜੀ ਨਰਮੇ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਔਰ ਉੱਥੇ ਮੂੰਗੀ ਜਿਹੜੀ ਬਿਜਾਈ ਹੈ ਉਹ ਵੀ ਬਹੁਤ ਜ਼ਿਆਦਾ ਹੋਈ ਹੋਈ ਹੈ। ਇਸ ਵਾਰ ਇੱਕ ਹੀ ਗੱਲ ਹੈ ਕਿ ਜਿੱਥੇ ਅਸੀਂ ਮੂੰਗੀ ਬੀਜੀ ਹੋਈ ਹੈ ਉੱਥੇ ਵਾਈਟ ਫਲਾਈ ਦਾ ਜਿਹੜਾ ਅਟੈਕ ਹੈ, ਮੈਂ ਪੰਜਾਬੀ ਦੱਸਾਂ ਕਿ ਉੱਥੇ ਚਿੱਟੇ ਮੱਛਰ ਦਾ ਅਟੈਕ ਹੈ ਉਹ ਆਉਣਾ ਹੀ ਆਉਣਾ। ਤੇ ਜੇ ਚਿੱਟੇ ਮੱਛਰ ਦਾ ਅਟੈਕ ਆਊਗਾ ਤਾਂ ਉਹਨੇ ਸਾਡੀ ਜਿਹੜੀ ਨਰਮੇ ਦੀ ਕ੍ਰੌਪ ਹੈ ਉਹ 'ਤੇ ਨੁਕਸਾਨ ਕਰਨਾ ਹੀ ਕਰਨਾ। ਕਿਉਂਕਿ ਪਿਛਲੇ ਜੇ ਆਪਾਂ ਦਹਾਕੇ ਗੱਲ ਕਰੀਏ ਤੋਂ, ਮੰਨ ਲਓ ਵੀ ਆਪਾਂ 10 ਸਾਲ ਪਿੱਛੇ ਜਾਈਏ ਤਾਂ ਚਿੱਟੇ ਮੱਛਰ ਨੇ ਨਰਮੇ ਵਿੱਚ ਬਿਲਕੁਲ ਹਾਹਾਕਾਰ ਮਚਾ ਤੀ ਸੀ। ਉਹਦੇ ਵਿੱਚ ਕੁਛ ਮੌਸਮ ਦਾ ਵੀ ਫਰਕ ਰਿਹਾ, ਕੁਛ ਅਸੀਂ ਵੀ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਜੋ ਸਸਤੇ ਗੁਜਰਾਤ ਵਾਲੇ ਬੀਆਂ ਪਿੱਛੇ ਪੈ ਗਏ ਸੀ ਤੇ ਉਹਨਾਂ ਕਰਕੇ ਜਿਹੜਾ ਪ੍ਰੋਬਲਮ ਆਈਆਂ, ਕਿਉਂਕਿ ਉਹ ਮੁੜ ਕੇ ਬੀਜ ਖੁੱਲ੍ਹੇ ਨਹੀਂ ਬਿਲਕੁਲ ਵੀ ਉਹ। ਸੋ ਤੁਸੀਂ ਜਿਹੜੇ ਵੀ ਸੱਜਣ ਮਿੱਤਰ ਵੀਰ ਮੂੰਗੀ ਦੀ ਕਾਸ਼ਤ ਕੀਤੀ ਹੈ, ਤੁਸੀਂ ਆਪਣੇ ਵਾਹਣ 'ਤੇ ਕਿੱਲੇ 100-200 ਰੁਪਈਏ ਦਾ ਕਿੱਲੇ ਦਾ ਖਰਚਾ ਕਰ ਲਿਓ। ਤੁਹਾਡੇ 100-200 ਖਰਚਾ ਕਰਨ ਦੇ ਨਾਲ ਸਾਡੇ ਜਿਹੜੇ ਨਰਮੇ ਵਾਲੇ ਫਾਰਮਰ ਵੀਰ ਆ ਉਹਨਾਂ ਦਾ ਬਹੁਤ ਵੱਡਾ ਜਿਹੜਾ ਫਾਇਦਾ ਉਹ ਹੋਣ ਵਾਲਾ। ਤੁਸੀਂ ਕੁਛ ਨਹੀਂ ਕਰਨਾ, ਜਿਵੇਂ ਟੈਂਗੋ ਆਉਂਦੇ ਜਾਂ ਪੈਗਾਸਸ ਆਉਂਦੀ ਹੈ, ਬਹੁਤ ਸਸਤੀਆਂ ਦਵਾਈਆਂ ਨੇ ਉਹ, ਸਾਰੀ 50 ਕੁ ਰੁਪਈਏ ਮੇਰੇ ਹਿਸਾਬ 'ਚ ਪੁੜੀ ਹੁੰਦੀ ਹੈ। ਦੋ ਢੋਲੀਆਂ ਦਵਾਈ ਪਾ ਕੇ ਕਰ ਦਿਓਗੇ ਤਾਂ ਵੀ ਕੋਈ ਦਿੱਕਤ ਨਹੀਂ, ਉਹਨੇ ਵਧੀਆ ਕੰਮ ਕਰ ਜਾਣਾ। ਤੇ ਲੇਕਿਨ ਜੇ ਵਾਈਟ ਫਲਾਈ ਦਾ ਅਸਰ ਜ਼ਿਆਦਾ ਹੋ ਗਿਆ ਜਾਂ ਮੂੰਗੀ ਵਿੱਚ ਜ਼ਿਆਦਾ ਆ ਗਿਆ ਤਾਂ ਫਿਰ ਨਰਮੇ ਦੀ ਫਸਲ ਲਈ ਉਹ ਬਹੁਤ ਕਈ ਵਾਰੀ ਘਾਤਕ ਬਣ ਜਾਂਦਾ। ਸੋ ਇਸ ਕਰਕੇ ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਕੇ ਇਹ ਚੀਜ਼ ਨੂੰ ਸਮਝੀਏ, ਕਿਉਂਕਿ ਦੇਖੋ ਜੇ ਅਸੀਂ ਇੱਕ ਦੂਜੇ ਮਿਲ ਕੇ ਚੱਲਾਂਗੇ ਫਿਰ ਹੀ ਸਾਡਾ ਸਿਸਟਮ ਬਣਨਾ ਹੈ। ਤੁਸੀਂ ਇਹ ਨਾ ਸੋਚਿਆ ਕਰੋ ਵੀ ਚਲੋ ਸਾਡੀ ਮੂੰਗੀ ਹੋ ਗਈ, ਅਸੀਂ ਨਰਮੇ ਤੋਂ ਕੀ ਲੈਣਾ।
ਸੋ ਸਾਰੇ ਆਪਾਂ ਘਰ ਬਣ ਕੇ, ਆਪਾਂ ਪਰਿਵਾਰ ਬਣ ਕੇ ਚੱਲਣਾ ਹੈ। ਅਸੀਂ ਆਪਦੇ ਪੰਜਾਬ ਲਈ ਸਭ ਕੁਛ ਕਰਨਾ ਹੈ, ਆਪਦੇ ਸੂਬੇ ਲਈ ਸਾਰਾ ਕੁਛ ਕਰਨਾ। ਇਸ ਕਰਕੇ ਇੰਨਾ ਕੰਮ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਅਤੇ ਆਪਣਾ ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਕੰਮ ਦੀ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਆਪਾਂ ਨਾਲ ਨਾਲ ਆਪਣਾ ਕੈਸ਼ ਕਾਊਂਟਰ ਵੀ ਹੈ ਔਰ ਆਪਣੇ ਰੇਟ ਵੀ ਬਹੁਤ ਸਸਤੇ ਹੁੰਦੇ ਆ। ਸੋ ਧੰਨਵਾਦ ਸਭ ਦਾ। ਸਬਜ਼ੀਆਂ ਵਾਲੇ ਵੀਰ ਖਾਸ ਕਰਕੇ ਆਪਣੇ ਨਾਲ ਮੇਲ ਤੋਲ ਕਰ ਸਕਦੇ ਆ, ਕਿਉਂਕਿ ਅਸੀਂ ਚੰਗੇ ਬੀਜ ਅਤੇ ਚੰਗੀਆਂ ਜਿਹੜੀਆਂ ਸਬਜ਼ੀਆਂ ਸਪਰੇਆਂ ਆਪਾਂ ਰੱਖਦੇ ਹਾਂ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।